ਤੇ ਅਸੀਂ ਇੱਥੇ ਆਏ ਮਲੇਸ਼ੀਆ ਤੋਂ ਤੇ ਅਸੀਂ ਵੈਸੇ ਸੁਣਦੇ ਰਹਿੰਦੇ ਇਤਿਹਾਸ। ਹੁਣ ਐਸਪੈਸ਼ਲੀ ਜਦੋਂ ਅਸੀਂ ਬਾਹਰ ਦੇ ਜੰਮਪਲ ਆ, ਅਸੀਂ ਸਾਰਾ ਸੁਣਦੇ ਰਹਿੰਦੇ, ਪਰ ਜਦੋਂ ਆਪ ਅਸੀਂ ਹੁਣ ਕ੍ਰਾਸ ਕੀਤੀ ਆ, ਘੋੜੇ ਵੀ ਸੀ ਨਾਲ ਤੇ ਅਸੀਂ ਉੱਥੇ ਫਸ ਗਏ ਸੀ ਸੈਂਟਰ ਵਿੱਚ। ਤੇ ਮੈਂ ਹੁਣ ਮੈਨੂੰ ਮਹਿਸੂਸ ਹੋਇਆ ਵੀ ਕਿੰਨੀ ਸਟਰੋਂਗ ਚੱਲਦੀ ਆ ਉਹਦੀ ਟਾਈਡ, ਤੇ ਬਹੁਤ ਵੱਖਰਾ ਐਕਸਪੀਰੀਅੰਸ ਆ।
ਪਹਿਲੀ ਵਾਰ ਇੱਥੇ ਆਏ ਹੋ?
ਹਾਂਜੀ, ਇਹ ਪਹਿਲੀ ਵਾਰ ਅਸੀਂ ਸ਼ਹੀਦੀ ਜੋੜ ਮੇਲਾ ਅਟੈਂਡ ਕੀਤਾ। ਹਾਂਜੀ।
ਮਤਲਬ ਗੁਰੂ ਸਾਹਿਬ ਜਦੋਂ ਲੰਘੇ ਇੱਥੇ ਤਿੰਨ ਹਿੱਸਿਆਂ ਦੇ ਵਿੱਚ ਪਰਿਵਾਰ ਵੰਡਿਆ ਗਿਆ। ਅੱਜ ਦੇ ਸਮੇਂ ਦੀ ਗੱਲ ਕਰੀਏ, ਥੋੜਾ ਜਿਹਾ ਫੈਮਿਲੀ ਮੈਂਬਰ ਉਧਰ ਹੋ ਜਾਂਦਾ ਤਾਂ ਫਿਕਰਾਂ 'ਚ ਡੁੱਬ ਜਾਂਦੇ ਆ, ਕਿੱਧਰ ਕਿੱਧਰ ਭੱਜਦੇ ਆ। ਉਹ ਵੀ ਇੱਕ ਸਮਾਂ ਸੀ।
ਹਾਂਜੀ, ਪਰ ਇਹ ਆ ਵੀ ਆਪਾਂ ਨੂੰ ਪਤਾ ਲੱਗਦਾ ਇੱਥੋਂ ਵੀ ਮਹਾਰਾਜ ਦਾ ਕਿੰਨਾ ਮੋਹ ਤੋਂ ਪਰੇ ਸੀ, ਵੀ ਉਹਨਾਂ ਦਾ ਪਰਿਵਾਰ ਵੀ ਹੋ ਗਿਆ, ਉਹ ਉਹਨਾਂ ਨੂੰ ਮਤਲਬ ਮਹਿਸੂਸ ਨਹੀਂ ਸੀ ਵੀ ਸਾਡਾ ਪਰਿਵਾਰ ਇੱਦਾਂ ਵੀ ਵੱਖਰਾ ਹੋ ਗਿਆ। ਤੇ ਇਹ ਮਤਲਬ ਜਦੋਂ ਇਹ ਕਰਦੇ ਇੱਦਾਂ ਫਿਰ ਸਾਨੂੰ ਹੋਰ ਹੁੰਦਾ, ਸਾਨੂੰ ਹੋਰ ਮਹਾਰਾਜ ਦੀ ਉਪਮਾ ਹੁੰਦੀ ਹੈ ਵੀ ਮਹਾਰਾਜ ਕਿੰਨੇ ਮਹਾਨ ਨੇ। ਹਾਂਜੀ।